ਮੇਰੀਆਂ ਬੇਟੀਆਂ ਮੇਰੀਆਂ ਭੈਣਾਂ ਮੇਰੇ ਮਾਮਾ ਮੇਰੇ ਭਰਾ ਬੱਚੇ ਸਾਰੇ ਨੂੰ ਬਹੁਤ ਬਹੁਤ ਬਰਵਾਦ ਹੋ ਗਈ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅ ਭਾਈ ਮੋਹਲ ਪਰ ਕਰਕੇ ਲੋ ਇਸ ਘੜੀ ਦੇ ਵਿੱਚ ਅ ਮੂਹਰੇ ਬਲੇ ਕਹੀ ਗੱਲ ਬੱਚਾ ਕੌਸਾ ਪੰਥ ਗਵਾਲ ਦੇ ਨਾਮ ਆ ਕੇ ਖੜਾ ਹੋਇਆ। ਹਰ ਬੰਦਾ ਕੌਣਾ ਜਾਣੇ ਬਹੁਤ ਮੋਇਲਾ ਆਪਣੇ ਟਿਕਾਣਾ ਸਤਿਗੁਰੂ ਵਸੂ ਸਰਵਤ ਕਰਦਾ ਹੈ ਸ਼ਬਦ ਵਚਨ ਜਿਹੜੇ ਭਰਾ ਕਮਿਲ ਸਿੰਘ ਜੀ ਇੰਜੀਨੀਅਰ ਤੇ ਭਾਈ ਸੁਮੇਸ਼ ਸਿੰਘ ਜੀ ਇੱਥੇ ਆਏ ਨੇ ਉਹਨਾਂ ਨੇ ਵੀ ਜੀ ਦੀ ਸੋਤ ਜਿਹੜੇ ਉਹਨਾਂ ਘਰਾਂ ਦੇ ਵਿੱਚ ਗੁਜ਼ਾਰੇ ਨੇ ਇਸ ਤਰ੍ਹਾਂ ਵੀਰ ਨੂੰ ਸਿਰ ਉਹੀ ਮਹਿਸੂਸ ਕਰ ਸਕਦਾ ਜਿਹਨਾਂ ਨੂੰ ਦਰਸਾਏ ਨੇ ਮੇਰਾ ਗਰਮ ਇਸ ਧਰਤੀ ਤੇ ਹੋਇਆ ਅਸੀਂ ਇੱਥੇ ਹੀ ਆ ਖੇਤਾਂ ਵਿੱਚ ਕੀਤੀ ਕਰਦੇ ਸੀ ਜਦੋਂ ਪੜ੍ਹਦੇ ਸੀ ਇਹ ਧਰਤੀ ਗਰਮੀ ਦਾ ਇਹ ਤਾਂ ਵਿਸ਼ਲੇਸ਼ ਦਿੱਤਾ ਸਹਿਨ ਸਿੰਘ ਗੋਵਰ ਸਿੰਘ ਜੀ ਦੇ ਚਰਮਨ ਮਸ਼ਹੂਰ ਕੌਮ ਧਰਤੀ ਹੈ ਮੈਂ ਤਾਂ ਹਮੇਸ਼ਾ ਇਹ ਸਮਝ ਕਰਦਾ ਕਿਸੇ ਖੇਤੀ ਕਰਦੇ ਕਰਦੇ ਪਤਾ ਨਹੀਂ ਉਹਨਾਂ ਦੀ ਚਰਨਾਂ ਲੱਗਿਆ ਹੋਇਆ ਕਿਹੜਾ ਧੂੜ ਦਾ ਕੰਮ ਮੇਰੇ ਮੱਥੇ ਨਾਲ ਲੱਗਿਆ ਜਿਹੜਾ ਮੈਨੂੰ ਜੀ ਸੋਹਣਾ ਜਿਸ ਨੇ ਮੈਨੂੰ ਉਹ ਅਸ਼ੀਰਵਾਦ ਦਿੱਤਾ ਕਿ ਮੈਂ ਇਥੋਂ ਚੱਲ ਕੇ ਕਾਮਿਸ਼ੀਨਿਸ਼ਰ ਦੇ ਮੈਂ ਆਪਣੀ ਦੂਸਰੀ ਸਥਾਨ ਤੇ ਚਲਾ ਗਿਆ ਜਿੱਥੇ ਮੇਰਾ ਦੂਸਰਾ ਜਨਮ ਹੋਇਆ ਕਾਮਿਸ਼ੀਨਿਸ਼ਰ ਪਾਈ ਦਾ ਕੰਦਰ ਸਿੰਘ ਗੋਲਟੀ ਦੇ ਇਥੋਂ ਅਸ਼ੀਰਵਾਦ ਮਿਲਿਆ ਗੁਰੂ ਸਾਹਿਬ ਦਾ ਨਮਸਕਾਰ ਲਿਆ ਗਿਆ ਸ਼ਹੀਦ ਦੇ ਵਾਧਾ ਪਿਤਾ ਨੇ ਮੈਨੂੰ ਆਪਣਾ ਬੱਚਾ ਬਣਾਇਆ ਉਹਦੀ ਸ਼ਹੀਦ ਦੀ ਬਗਨ ਦਿੱਤੀ ਕਮਦੀ ਕਮ ਉਹ ਅਤਲੀ ਤੇਜ਼ ਹਵਾਤੋਂ ਮੇਰੇ ਨਾਲ ਇੱਕ ਜਗਿਆ ਜਿਹਾ ਲੜ ਰਹੀ ਹੈ ਇਹ ਸੰਘਰਸ਼ ਕਰ ਰਹੀ ਹੈ ਉਹ ਦਰਦੀ ਹੈ ਨੀਂਦ ਨਹੀਂ ਲਿਆ ਮਾਰ ਕੇ ਸੈਂਟ ਸਿਗਰੂ ਹਰਗੋਬਿੰਦ ਪਾਸ਼ਾ ਸਾਹਿਬ ਜੀ ਦੇ ਚਰਨਾਂ ਨੂੰ ਸ਼ੁਭ ਪ੍ਰਾਪਤ ਕਰਦੇ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਭਾਈ ਤਦਾਦ ਸਿੰਘ ਜੈ ਸਿੰਘ ਵਾਲਾ ਅਸੀਂ ਉੱਥੇ ਉਸ ਕਰ ਜਾਂਦੇ ਸੀਗੇ ਅਸੀਂ ਉੱਥੇ ਮਹਿਸੂਸ ਕਰਦੇ ਸੀ ਉਹ ਸਾਰੇ ਕੌਮੀ ਜ਼ਰਦ ਨੂੰ ਉਸ ਪਰਿਵਾਰ ਦੇ ਵਾਅਦੇ ਦੇ ਬੱਚੋ ਜਦੋਂ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸੀਰ ਪਾਇ ਤਲਾਵਤ ਸਿੰਘ ਇਸ ਮਿਸ਼ਨ ਦੇ ਵਾਸਤੇ ਮੈਨੂੰ ਗਰੀ ਭੈਣ ਨੇ ਬਸ ਅੱਜ ਕਹਿ ਗਏ ਕਿ ਜੀ ਆਪਣਾ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਦੇਖਿਓ ਹੁਕਮਾਂ ਆਪਣਾ ਫੈਸਲਾ ਪਹਿਲੇ ਹੀ ਕਰ ਗਏ 20 ਸਾਲ ਹੋ ਗਏ ਕੋਈ ਆਸਾਨਾ ਬੋਲ ਦਿਓ ਕਿ ਉਹਨਾਂ ਨੂੰ ਹੱਲਾ ਮਿਲ ਜਾਈ ਮੈਂ ਉਹਨਾਂ ਨੂੰ ਵਾਅਦਾ ਕਰਕੇ ਆ ਤਨ ਮਸਵਾਤੀ ਉਹਦਾ ਮੈਨੂੰ ਜਿਹਾ ਨਹੀਂ ਕਹਦਾ ਅਸੀਂ ਹਰ ਧਰਤੀ ਤੇ ਜਦੋਂ ਅਸੀਂ ਚੱਲੇ ਮੈਨੂੰ ਉਹ ਸੀਰ ਮੇਰੇ ਦਰਬਾਰ ਤੋਂ ਅੱਜ ਵੀ ਕੰਮਦਾ ਜਦੋਂ ਮੈਂ ਤੇ ਦਲਾਵ ਸੀਗਾ ਮੰਮੀ ਡਾਡੀ ਦੇ ਦੋ ਸ਼ੀਰ ਮਾਰ ਲਾ ਕੇ ਉਹ ਘਾਟੋਂ ਬਾਹਰ ਨਿਕਲੇ ਨਾ ਸਾਡੇ ਕਦਮ ਇਸ ਤਰ੍ਹਾਂ ਚੱਲੇ ਜਿਵੇਂ ਕੋਈ ਕੋਵਤ ਤੇਜ਼ੀ ਨਾਲ ਆਪਣੇ ਨਜ਼ਰਾਂ ਨੂੰ ਘੋਲ ਰਿਹਾ ਹੋਵੇ ਨਹੀਂ ਆਈ ਸਾਡਾ ਮਿਸ਼ਨ ਸਫਲ ਹੋਇਆ ਕਮਿਸ਼ਰੀ ਹਿੱਤ ਪਾਈ ਦਲਾਵ ਸੀ ਜੈ ਸਿੰਘ ਉਹ ਆਪਣੀ ਸਹੀਤ ਸਹਬਤ ਦੇ ਕੇ ਕਮਿਸ਼ਨਰੀ ਦੇ ਦਖਤਾਂ ਨੂੰ ਮੜਿਆ ਉਹਨਾਂ ਦੀ ਕੁਰਬਾਨੀ ਅੱਗੇ ਮੈਂ ਹਮੇਸ਼ਾ ਸਿਰਦਾ ਕਰਦਾ ਕਿਉਂਕਿ ਅਸੀਂ ਜੋ ਵੀ ਅਸੀਂ ਕੀਤਾ ਸਾਡਾ ਕਿਸੇ ਨਾਲ ਕੋਈ ਨਿੱਜੀ ਪਿਆਰ ਨਹੀਂ ਕੋਈ ਦੁਸ਼ਮਣੀ ਨਹੀਂ ਸੀ ਨਾ ਕੋਈ ਬਲਾਵਾ ਵੀ ਨਹੀਂ ਆ ਫਿਰ ਵੀ ਮੈਂ ਆਪਣੀ ਜੜੀਓ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਇਸੇ ਕਰਤੀ ਤੇ ਦਿੱਲੀ ਦੇ ਹੁਕਮਾਨਾਂ ਨੇ ਸਾਡੇ ਵਿਰੁੱਧ ਕੇ ਸਾਡੇ ਨਾਲ ਜਦੋਂ ਦੀ ਬੇਇੱਜ਼ਤੀਆਂ ਕੀਤੀਆਂ ਉਹਨਾਂ ਨੇ ਮਿਟ ਦੇ ਦਿੱਤਾ ਸਾਨੂੰ ਇੱਕ ਆਪ ਨੂੰ ਜਾਨ ਰੱਖਣ ਦੀ ਲੋੜ ਹੈ ਜਦੋਂ ਉਹਨਾਂ ਨੇ ਸ੍ਰੀ ਕਾਲ ਤੱਕ ਸੋਟ ਆਇਆ ਮਿਟ ਕੇ ਟਾਇਆ ਜਦੋਂ ਹਜ਼ਾਰਾਂ ਸਿੱਖਾਂ ਦਾ ਕਤਲ ਕੀਤਾ ਮਿਟ ਕੇ ਕੀਤਾ ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਗਾਗਨ ਨੂੰ ਗਿਰਦਾਰ ਮਾਂ ਕਰਤਾ ਫੈਸਲਾ ਕੀਤਾ ਮਿਟ ਕੇ ਕੀਤਾ ਉਹਨਾਂ ਭਗਵਾਨਾਂ ਨੇ ਪੰਜਾਬ ਦੀ ਧਰਤੀ ਨੂੰ ਬੰਧਨ ਬਣਾ ਕੀਤਾ ਕਿ ਅਸੀਂ ਇਸ ਧਰਤੀ ਦੇ ਪੈਦਾ ਹੋਏ ਸੀ اس طرح پتی اس طرح پھرد دی ہے اسیوں پھر جدا کرنے کی کوشش کی تھی گروہ سہمان نے میں کناسی کوشش نہیں کیتا جو بھی کیتا جو بھی کرایا تو گروہ سہمان نے آپ کرایا ساڑھے سرطے ہاتھ رکھیا اسی یہ سب قومی شکاستے میں شامل ہوئے بھائی دلاؤ سنگھ جائے سنگھ والا شہید ہو گئے تو جنی گرفتاری ہو گئی میں آزادلے میں چاہ کے کچھ نہیں کہا میں سچ دے دو اکر بولے ਜੋ ਸਾਹਮਣੇ ਗਿਆ ਉਹ ਇਸ ਕੋਰਟ ਲੱਗਿਆ ਭਾਜੀ ਕਿਤੇ ਤੈਨੂੰ ਪਤਾ ਤੂੰ ਸਾਡੇ ਕਈ ਜੱਜਾਂਾਂ ਮਤਲੇ ਸਾਡੇ ਸਾਬਕਾ ਬੇਟੇ ਜਰਦੀ ਸਿੰਘ ਤੁਹਾਡੇ ਨਾਲ ਦੇ ਇਸ ਕੇਸੇ ਵਿੱਚ ਅੱਥਰ ਇੱਕ ਸੱਤਕੜ ਜੱਜ ਸੈਸ਼ਨ کورٹ ਦੇ ਪਿਛਲੇ 12 ਸਾਲ ਕੀ ਚੱਲਿਆ ਮੈਂ ਦੋ ਵਾਰ ਕਿ ਸਾਡੇ ਦੇ ਬੋਲ ਕੇ ਵੀ 12 ਸਾਲ ਇੰਤਜ਼ਾਰ ਕਰ ਰਿਹਾ ਹਾਂ ਫੈਸਲੇ ਦਾ ਸੈਸ਼ਨ ਕੋਰਟ ਦੇ ਫੈਸਲੇ ਦਾ ਇੰਤਜ਼ਾਰ 12 ਸਾਲ ਕਰਤਾ ਜਾ ਮੈਨੂੰ ਦੱਸਾਂ ਕਿ ਜੱਜ ਸਾਹਿਬ ਕਹਿੰਦੇ ਪਰਮਾਤਮਾ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ

ਕਿ ਜਸੋ ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ ਉਸ ਤੋਂ ਬਾਅਦ ਦੀ ਜੇ ਕੋਈ ਹੋਰ ਫੈਸਲਾ ਨੂੰ ਕਨਫਰਮ ਕੀਤਾ ਫਿਰ ਮੇਰੇ ਡੈਕੂਰਡ ਜਾਣੇ ਹੋਏ ਮੌਦੀ ਸਦਕ ਜੋ ਸਮਾਸੀਗਾ ਉਸ ਸਮੇਂ ਮਾਰਤ 2012 ਦੇ ਵਿੱਚ ਸਾਰੇ ਖਾਲਸਾ ਪੰਥ ਦੇ ਸਭ ਦੇ ਲੱਗਦਾ ਹੈ ਕੋਈ ਪਰਖ ਨਹੀਂ ਆਇਆ ਤੁਸੀਂ ਤਾਂ ਝਾੜੇ ਚਲਾ ਕੇ ਆਪਣੇ ਕੰਮ ਲਾਉੜੇ ਸਾਡੀ ਫਾਸੀ ਦੀ ਜੱਗੀ ਦਾ ਕੋਈ ਹੱਲ ਨਹੀਂ ਬਣਦੇ ਅੱਜ ਵੀ 18 ਸਾਲਾਂ ਤੋਂ ਮੈਂ ਫਾਸੀ ਦੀ ਜੱਗੀ ਵਿੱਚ ਰਿਹਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਇਹ ਬੇਇੱਜ਼ਤੀ ਉਹ ਮਿੱਠੇ ਕਰ ਰਹੇ ਨੇ ਇਹ ਨਹੀਂ ਹੈ ਕਿ ਉਹਨੂੰ ਪਤਾ ਨਹੀਂ ਹੈ ਇਹ ਬੇਇੱਜ਼ਤੀ ਜੋ ਹੋ ਰਹੀ ਆ ਮਿੱਠੇ ਹੋ ਰਹੀ ਆ ਮੈਂ ਫਾਸਾ ਪਾ ਦੀ ਸਾਰੀਆਂ ਸ਼ਖਸੀ ਤਰ੍ਹਾਂ ਧਿਆਨ ਆਵਾਜ ਨੇ ਮੈਂ ਅੱਜ ਕਹਿਣਾ ਚਾਹਾਂ ਕਿ ਅੱਜ ਜੇ ਸਾਡੀਆਂ ਸਸਤੀਆਂ ਸਸਤਾਵਾਂ ਕਮਜ਼ੋਰ ਹੋ ਜਾਵੇ ਸਭ ਇਸ ਕਰਕੇ ਹੋਏ ਤਰ੍ਹਾਂ ਕੰਮ ਕਰਦੀ ਹੈ ਕਿਉਂਕਿ ਅਸੀਂ ਆਪਣੀਆਂ ਲੱਤਾਂ ਆਪਣੀਆਂ ਦੀ ਅੱਜਣ ਨੂੰ ਹੋਰ ਤਿਆਰ ਰਹਿਣੇ ਆ ਦੁਨੀਆ ਸਾਡੀਆਂ ਸਵਤੰਤਰਤਾਵਾਂ ਮਜ਼ਬੂਤ ਹੋਣਗੀਆਂ ਉਹ ਸਾਡੇ ਕੌਮੀ ਹਿੱਤ ਸਾਡੇ ਕੌਮੀ ਹੱਦ ਉਵੇਂ ਉਵੇਂ ਹੀ ਸੁਰੱਖਿਅਤ ਰਹਿਣਗੇ ਅੱਜ ਸ੍ਰੋਮਣੀ ਕਮੇਟੀ ਸ੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਕਿ ਸਾਡੇ ਕਿਤੇ ਭਾਈ ਪੈਸਾ ਵੀ ਨਹੀਂ ਅਸਤੇ ਵਿੱਚ ਵੀ ਰਹੇ ਨੇ ਇਹ ਹੱਦ ਸਾਰਾ ਕੇਸ ਦੀ ਸਾਰੇ ਪੈਣਾ ਜਿੱਥੇ ਮੇਰੀ ਭੈਣ ਦੀ ਸੋਨ ਤੇ ਨਰਦੀ ਚੜਦੀ ਅਜੋ ਵੀ ਫਟੜਾ ਇਸ ਤਰ੍ਹਾਂ ਕੇ ਸ਼ਾਮਲੇ ਹੋ ਸਕੀ ਤੁਲਾ ਸਰੀਰ ਨੂੰ ਯਾਤਰੀ ਨਹੀਂ ਦਿੰਦਾ ਜਦੋਂ ਵਕੀਲ ਕਰਨ ਵਾਸਤੇ ਸੁਪਰੀਅਰ ਕੋਰਟ ਦੇ ਵਿੱਚ ਗਈ ਆ ਤੁਸੀਂ ਜੀ ਜੀ ਨਹੀਂ ਕਰਨਾ ਉਹਨੇ ਗੱਡੀ ਦੇ ਵਿੱਚ ਆਪਣਾ ਨੈਹੋ ਲੈਜਰ ਲੈਂਦੀ ਹੋਈ ਦਵਾਈ ਜਾਂਦੀ ਹੋਈ ਜੀਲਾਂ ਤੱਕ ਗਈ ਹੈ ਇਹਨੇ ਉਹ ਉਹਨਾਂ ਕੋਲੇ ਸਭ ਸਹਿਆ ਮੇਰੀ ਭੈਣ ਦੇ ਬੀਬੀ ਕਮਲ ਜੀ ਪਾਲ ਅਤਵਾ ਦੇ ਅੱਜ ਵੀ ਅਸੀਂ ਇੰਤਜ਼ਾਰ ਕਰ ਰਿਆਂ ਫੈਸਲੇ ਦਾ ਸਪਰੀਅਤ ਕੋਟ ਦੀ ਬੇਵਸ ਨਜ਼ਰ ਆ ਰਹੀ ਹੈ ਸਾਡੇ ਨਾਲ ਜੋ ਵੀ ਹੋ ਰਿਹਾ ਮਿੱਟ ਕੇ ਹੋ ਰਿਹਾ ਦੁਸ਼ਮਣ ਦੇ ਹੱਥੋਂ ਸਾਡੇ ਗਲਾਵੇ ਦਾ ਕਾਬੂ ਚੇਰੇ ਤੁਸੀਂ ਕਹੋ ਜਾਓਗੇ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਮਸਾਇਲੇ ਨੂੰ ਕਹਿਣਾ ਫਾਸਾ ਪੰਥ ਇੱਕ ਰੋਟ ਹੋਵੇ ਆਪਣੀ ਸ਼ਕਤੀ ਨੂੰ ਇਕੱਠੀ ਕਰੋ ਉਸ ਰਮਣੀ ਕਮੇਟੀ ਸਾਡੀ ਉਸ ਸੰਸਦ ਜੇ ਇਹ ਨਾ ਹੋ ਜੀ ਤਾਂ ਅਸੀਂ ਆਹ ਜਿੱਥੇ ਬਾਹਰ ਲਾਉਂਦਾ ਜੇ ਸ਼੍ਰਮਣੀ ਕਮੇਟੀ ਨਾ ਹੁੰਦੀ ਤਾਂ ਅਸੀਂ ਅਸੀਂ ਤਾਂ ਜਦੋਂ ਮੈਂ ਖੋਲ ਕਰ ਸਾਂਝੀ ਕਰਨਾ ਚਾਹਾਂ ਜਦੋਂ ਅਸੀਂ ਇਹ ਕੰਮ ਕਰਨਾ ਲੱਗੇ ਨੁਜਾ ਕੇ ਸਾਡੇ ਜਿਹੜੇ ਬੰਦੇ ਨੇ ਕਿਹਾ ਭਾਈ ਸਾਹਿਬ ਜਦ ਤੁਸੀਂ ਇਹ ਕੰਮ ਕਰਤਾ ਤਾਂ ਅਸੀਂ ਤੁਹਾਨੂੰ ਸੋਨੇ ਚਾਦੀ ਦਾ ਤੋਲ ਲਿਆ ਕੇ ਮੈਂ ਉਹਦੇ ਕਿਹਾ ਦੇਖਣਾ ਭਾਈ ਸਾਹਿਬ ਅਸੀਂ ਇਹ ਕੋਈ ਅੰਦਰ ਕੀ ਨਹੀਂ ਕਰ ਰਹੇ ਕਿ ਤੁਸੀਂ ਸੋਨੇ ਲਾਗੇ ਲੱਗੋਗੇ ਉਹ ਜਿਹੜਾ ਆਪਣੇ ਨਾਲ ਬੰਦ ਗਏ ਜਿਹੜੇ ਅੱਜੋਂ ਫਤਕਾ ਕਰਨਾ ਪੁੱਛਿਆ ਉਹ ਸੋਨੇ ਜਾਂਦੀ ਕੀ ਕਰ ਰਹੀ ਨੇ ਅਸੀਂ ਤਾਂ ਆਪਣੇ ਕੌਮ ਲਈ ਆਪਣੀ ਧਰਤੀ ਲਈ ਆਪਣੇ ਫੁੱਜ ਅਲੱਗ ਕਰ ਰਿਆ ਇਸ ਕਰਕੇ ਜਿਸ ਨੇ ਕਮਲੇ ਨਾਲ ਸਮਝ ਹੋਇਆ ਤੁਸੀਂ ਜਿੱਤੇ ਕਰਨਾ ਉਹਦਾ ਲੋਕਾਂ ਨੇ 30 ਸਾਲ ਤੋਂ ਸਾਡੋ ਸੋਨੇ ਜਾਂਦੀ ਦਾ ਕੀ ਬੋਲਣਾ ਸੀ ਇਹ ਨਹੀਂ ਲੱਗਦਾ ਸੁਣ ਜਾਂਦੀ ਨੰਨੇ ਬੇਤੋਰਨ ਬਾਨੂ ਉਹਨਾਂ ਨੇ ਸਾਡੇ ਰੋੜੇ ਪਾਰੀ ਨੇ ਸਾਡੇ ਪੱਥਰ ਮਾਰੇ ਲੱਗਾ ਲੋਕ ਜਿਹੜੇ ਕਹਿੰਦੇ ਸੋਨੇ ਜਾਂਦੀ ਨਾਲ ਤੋਲ ਜਾਂਗੇ ਇਹ ਸਾਡੀ ਕੌਮ ਦੇ ਹਾਲਾਤ ਨੇ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਦੁਸ਼ਮਣ ਤੋਂ ਬਚੋ ਦੁਸ਼ਮਣ ਅਦਰਸ ਹੈ ਸਾਡੇ ਵਿੱਚ ਹੀ ਬੈਠਾ ਇਸ ਕਰਕੇ ਬੇਨਤੀ ਹੈ ਕਿ ਆਪਣੀ ਸੰਸਥਾ ਨੂੰ ਸ੍ਰੀ ਕਾਨ ਦਾ ਸਰ ਨੂੰ ਉਜ ਕਰਤਵਰ ਬਣਾਓ ਸੰਮਨਿਕ ਪਟੀ ਨੂੰ ਕਰਤਵਰ ਬਣਾਓ ਤਾਂ ਹੀ ਅਸੀਂ ਸੁਰਖਤ ਰਹਿਾਂਗੇ ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਇਹ ਸੱਦ ਰਿਹਾ ਇਸ ਕਰਕੇ ਮੈਂ ਜ਼ਿਆਦਾ ਕੁਝ ਨਹੀਂ ਬੋਲਾਂ ਮੈਂ ਤੁਸੀਂ ਸਾਰਾ ਕਰੇ ਇੱਥੇ ਮੌਤ ਸ੍ਰੀ ਸ਼ਿਤਾ ਨਾਮ ਤੁਹਾਡਾ ਪਿਆਰ ਸਤਿਕਾਰ ਦੇ ਕੇ ਮੈਂ ਕਿਸੇ ਨਾਲ ਇਹ ਕਿ ਦੂਸਰੇ ਨੂੰ ਛੋਟਾ ਨਹੀਂ ਕਰਦਾ ਤੂੰਗਾ ਸਾਰਿਆਂ ਦਾ ਪਿਆਰ ਸਤਕਾਰ ਹੈ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਵਾਹ ਦੇ ਨਾਲ ਅੱਗੇ ਖੜੇ ਹੋ ਸਮਾਂ ਬਹੁਤ ਕੀਮਤੀ ਹੈ ਸਾਰਿਆਂ ਨੂੰ ਫਰੋੜ ਦੀ ਬਸਰਤ ਦੀ ਜਿੰਦਗੀ ਹੈ ਇਸ ਕਰਕੇ ਮੈਂ ਆਪਣੇ ਤਾ ਤਰ੍ਹਾਂ ਸਿੱਖਦੇ ਅੰਤਮ ਉਦਾਸਰ ਸਮਝ ਹੋਣਾ ਹੈ ਕਿ ਉਹਨਾਂ ਸਾਰਿਆਂ ਨੂੰ ਮੈਂ ਕੋਟਨ ਕੋਟਨ ਧੰਨਵਾਦ ਕਰਦਾ ਸਿੱਖ ਸਾਹਿਬ ਤੇਰੇ ਨਾਲ ਹੀ ਖੜੇ ਹੈ